ਸੋ ਦੋਸਤੋ, ਜਿਹੜੀ ਸਾਡੀ ਸ਼ਾਪ ਹੈ ਜੀ, ਉਹ ਜਿਹੜਾ ਆਪਣਾ ਪੀਐਮ ਕਿਸਾਨ ਯੋਜਨਾ ਹੈ ਨਾ, ਬੇਸ਼ੱਕ ਆਯੁਸ਼ਮਾਨ ਕਾਰਡ ਹੈ ਜੀ, ਉਹਨੂੰ ਲੈ ਕੇ ਪ੍ਰੋਫੈਸ਼ਨਲ ਹੈ ਜੀ ਅਸੀਂ। ਤੁਸੀਂ ਕੋਈ ਵੀ ਕੰਮ ਜਿਹੜਾ ਹੈਗਾ ਸਾਡੇ ਤੋਂ ਕਰਵਾ ਸਕਦੇ ਹੋ ਅਤੇ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਅਤੇ ਕੋਈ ਵੀ ਤੁਹਾਡੀ ਪ੍ਰੋਬਲਮ ਹੈ ਜੀ, ਉਹਨੂੰ ਅਸੀਂ ਧਿਆਨ ਦੇ ਨਾਲ ਚੈੱਕ ਕਰਦੇ ਹਾਂ ਕਿ ਗਲਤੀ ਕਿੱਥੇ ਹੋਈ ਹੋਈ ਹੈ। ਠੀਕ ਹੈ ਜੀ, ਕਈ ਵਾਰੀ ਜ਼ਮੀਨ ਨਹੀਂ ਚੜ੍ਹੀ ਹੁੰਦੀ ਜਾਂ ਕਈ ਵਾਰੀ ਕੋਈ ਹੋਰ ਪ੍ਰੋਬਲਮ ਆਈ ਹੁੰਦੀ ਹੈ। ਠੀਕ ਹੈ ਜੀ, ਉਹ ਸਾਰੀਆਂ ਪ੍ਰੋਬਲਮਾਂ ਨੂੰ ਅਸੀਂ ਸਮਝਦੇ ਹਾਂ, ਤੁਹਾਡਾ ਖਾਤਾ ਚੈੱਕ ਕਰਦੇ ਹਾਂ ਜੀ। ਉਦੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਜੀ, ਅਸੀਂ ਚੈੱਕ ਕਰਦੇ ਹਾਂ ਵੀ ਪ੍ਰੋਬਲਮ ਹੈ ਕਿੱਥੇ ਹੈ। ਜਦੋਂ ਸਾਨੂੰ ਪ੍ਰੋਬਲਮ ਦੀ ਜੜ੍ਹ ਪਤਾ ਲੱਗ ਜਾਂਦੀ ਹੈ, ਫਿਰ ਉਦੋਂ ਬਾਅਦ ਦੇ ਵਿੱਚ ਹੀ ਜਿਹੜਾ ਤੁਹਾਡਾ ਡੇਟਾ ਜੀ, ਉਹ ਅੱਗੇ ਵਧਾਇਆ ਜਾਂਦਾ ਅਤੇ ਤੁਹਾਨੂੰ ਸਾਰੀ ਜਾਣਕਾਰੀ ਨਾਲ ਦੀ ਨਾਲ ਪੈਰਲਲ ਦਿੱਤੀ ਜਾਂਦੀ ਹੈ ਵੀ ਤੁਹਾਡੇ ਤੋਂ ਕੋਈ ਚੀਜ਼ ਦੀ ਲੁਕੋ ਨਹੀਂ ਰੱਖੀ ਜਾਂਦੀ। ਜਿਹੜਾ ਕੰਮ ਤੁਹਾਡਾ ਹੋਣ ਵਾਲਾ ਹੁੰਦਾ ਜੀ, ਅਗਰ ਦਸ ਰੁਪਏ ਦਾ ਕੰਮ ਹੈ ਜੀ ਤਾਂ ਦਸ ਰੁਪਏ ਦਾ ਕੀਤਾ ਜਾਂਦਾ ਹੈ, ਪੰਜਾਹ ਰੁਪਏ ਦਾ ਕੰਮ ਹੈ ਜੀ ਤਾਂ ਪੰਜਾਹ ਵਾਲਾ ਕੀਤਾ ਜਾਂਦਾ ਹੈ। ਸੋ ਦੋਸਤੋ, ਇਸ ਕਰਕੇ ਤੁਸੀਂ ਕੋਈ ਵੀ ਕੰਮ ਪ੍ਰੋਫੈਸ਼ਨਲੀ ਸਾਡੇ ਤੋਂ ਕਰਵਾ ਸਕਦੇ ਹੋ, ਕੋਈ ਵੀ ਹੋ ਸਕਦਾ ਜੀ, ਪੀਐਮ ਕਿਸਾਨ ਯੋਜਨਾ ਨੂੰ ਲੈ ਕੇ, ਬੇਸ਼ੱਕ ਆਯੁਸ਼ਮਾਨ ਕਾਰਡ ਨੂੰ ਲੈ ਕੇ।